ਸਾਰਿਆਂ ਨੂੰ। ਆਪਾਂ ਬਹੁਤ ਦਿਨਾਂ ਬਾਅਦ ਵੀਡੀਓ ਅੱਜ ਜਿਹੜੀ ਸ਼ੁਰੂ ਕਰੀ ਹੈ। ਕਾਰਨ ਕੀ, ਆਪਾਂ ਜੀਰੀ ਜੂਰੀ ਜੀ ਵੱਢਣ ਲੱਗ ਰਹੇ ਤੇ ਬਾਈ, ਜੀਰੀ ਵੱਢਣ ਕਰਕੇ ਥੋੜਾ ਜਿਹਾ ਬਿਜੀ ਲਾਈਫ ਸੀ ਸਭ ਦੀ। ਤੇ ਆਪਣੇ ਕੋਲੇ ਨਾ ਮੱਝਾਂ ਕਈ, ਆਪਾਂ ਦੇਖੋ ਸਚਾਈ ਨਾਲ ਪਸ਼ੂ ਜੋ ਵੀ ਆਪਣੇ ਲਵੇ ਖੜਾ ਉਹ ਸਚਾਈ ਨਾਲੇ ਦੱਸ ਕੇ, ਕਿਸੇ ਦੀ ਪਕਾਈ ਨਹੀਂ ਕਰਾਉਣੀ। ਕੋਈ ਅਗਲਾ ਇੰਨੀ ਦੂਰੋਂ ਚੱਲ ਕੇ ਆਵੇ, ਗਾਹਾਂ ਉਹਦੇ ਆ ਕੇ ਚੀਜ਼ ਪਸੰਦ ਨਾ ਹੋਵੇ, ਹਨਾ। ਜਿਵੇਂ ਆਪਣੀ ਆ ਵੱਡੀ ਮੱਝ ਹੈ ਸਤਾਰਾਂ ਅਠਾਰਾਂ ਕਿਲੋ ਵਾਲੀ ਮੈਂਸ, ਤਾਂ ਇਹ ਦੁੱਧ ਦੇਣ ਨੂੰ ਵੀਹ ਕਿਲੋ ਵੀ ਦੇ ਦੂਗੀ, ਪਰ ਇਹ ਮੈਂਸ ਕਈ ਵਾਰ ਤਾਂ ਪਹਾੜੇ ਤੇ ਟਿਕ ਜਾਂਦੀ ਹੈ। ਜਿਵੇਂ ਦੋ ਦਿਨ ਸਹੀ ਮਿਲ ਪਈ, ਤੀਜੇ ਦਿਨ ਫੇਰ ਟੱਪ ਗਈ, ਫਿਰ ਦੋ ਦਿਨ ਮਿਲ ਪਈ, ਫੇਰ ਟੱਪ ਗਈ। ਇਹ ਮੈਂਸ ਪਹਾੜੇ ਤੇ ਜੇ ਕੋਈ ਬੰਦਾ ਸੈੱਟ ਕਰ ਸਕਦਾ, ਆਪਾਂ ਕਹਿ ਕੇ ਦੇਣੀ ਹੈ। ਕਿਉਂ ਬਈ, ਟੋਟਾ ਜਿਹਨੂੰ ਟੋਟਾ ਖਾਣਾ ਉਹਨੂੰ ਤਾਂ ਖਾਣਾ ਹੀ ਖਾਣਾ। ਜੇ ਮੈਸਾਂ ਜਾਣਗੀਆਂ ਤਾਂ ਮੈਂ ਨਵੀਆਂ ਹੋਰ ਲਿਆਉਂਗਾ। ਆਪਾਂ ਵੇਚਦੇ ਹਾਂ ਸੱਚਾਈ ਨਾਲ, ਕੋਈ ਝੂਠ ਮਾਰ ਕੇ ਮੈਂ ਇਹਦੇ ਕੋਈ ਬੱਚਾ ਲਾਉਣ ਨੂੰ ਬੱਚਾ ਵੀ ਲਾ ਸਕਦਾ, ਦੋ ਹਜ਼ਾਰ ਦਾ ਲੈ ਕੇ ਬੱਚਾ ਬੱਚਾ ਲਾ ਦੇ, ਪਰ ਮੈਂ ਇਸ ਦੀ ਉਹ ਕੁਆਲਿਟੀ ਨਹੀਂ ਰਹਿੰਦੀ, ਨਾ ਡੰਗਰ ਦੁੱਧ ਵਧੇ, ਨਾ ਕੋਈ ਉਹ ਕੰਮ ਦਾ ਫਾਇਦਾ ਹੈ। ਤੇ ਆ ਮੈਸਾਂ ਨੇ, ਆਹ ਝੋਟੀ ਆਪਣੀ, ਇਹ ਪਹਾੜਾ ਪਵਾਉਂਦੀ ਹੈ, ਕੋਈ ਚੱਕਰ ਨਹੀਂ। ਘਰੇਲੂ ਘਰ ਤੋਂ ਲਈ ਹੋਈ ਸੀ, ਸਵਾਣੀ ਪਿੰਡ ਤੋਂ, ਹਰਿਆਣੇ ਚ ਹਿਸਾਰ ਦੇ ਇਲਾਕੇ ਦਾ ਪਿੰਡ ਹੈ, ਮਾਂਗਰ ਕੱਟੀ ਹੈ। ਇਹਦੇ 'ਚ ਕੋਈ ਚੱਕਰ ਨਹੀਂ, ਬਸ ਮੂਹਰੇ ਕੱਖ ਪਾ ਕੇ ਆਟਾ ਡੇਗੋ, ਆਟਾ ਡੇਗ ਕੇ ਬੱਚਾ ਛੱਡ ਦੋ, ਬੱਚੇ ਤੇ ਆ ਜਾਂਦੇ, ਬਸ ਆਹੀ ਚੀਜ਼ ਹੈ। ਤੇ ਇਸ ਕਰਕੇ ਝੋਟੀ ਖੜੀ ਹੈ, ਇਹ ਝੋਟੀ ਵਿਕੀ ਹੋਈ ਹੈ। ਇਹ ਝੋਟੀ ਹੈ, ਇਹ ਬਸ ਪਹਾੜਾ ਪਵਾ ਕੇ ਬੱਚਾ ਟਾਈਮ ਲਾ ਕੇ ਤਾਰਦੀ ਹੈ, ਦੁੱਧ ਅੱਠ ਦਸ ਕਿਲੋ ਹੈ। ਇਹ ਵੀ ਘੱਟ ਰੇਟ ਤੇ ਲੱਖ ਤੋਂ ਅੰਦਰ ਅੰਦਰ ਦੇ ਦਾਂਗੇ। ਸਵਾ ਦੀ ਖਰੀਦੀ ਹੋਈ ਹੈ ਮੇਰੀ, ਉਹ ਮੇਰੀ ਇੱਕ ਸੱਠ ਦੀ ਖਰੀਦੀ ਹੋਈ ਆ, ਉਹ ਦਸ ਵੀਹ ਲਾ ਕੇ ਦੇ ਦੂੰਗਾ। ਇੱਕ ਆ ਬੈੜੀ ਆ ਆਪਣੇ ਲਵੇ ਗਾਂ, ਪੱਚੀ ਛੱਬੀ ਕਿਲੋ ਦੀ ਗਾਂ ਹੈ, ਆਪਣੀ ਭੈਣ ਨੇ ਭੇਜੀ ਹੈ, ਉਹਨਾਂ ਨੇ ਉਹਨਾਂ ਦੀ ਗਾਂ ਹੈ, ਆਪਣੀ ਭੈਣ ਹੈ ਉਹਦੀ ਗਾਂ ਹੈ ਇਹ। ਤੇ ਇਹ ਕੀ ਹੋਇਆ, ਦੋ ਤਿੰਨ ਦਿਨ ਨਾ ਬੰਦੇ ਨੇ ਸਾਈ ਲਾਤੀ, ਸਾਈ ਲਾ ਕੇ ਦੋ ਦਿਨ ਚੋਣ ਆਂਦਾ ਰਿਹਾ, ਤੀਜੇ ਦਿਨ ਕਹਿੰਦਾ ਬਾਈ ਸਵੇਰੇ ਲੈ ਜਾਂਗੇ, ਅਸੀਂ ਡਿੱਕੀ ਗਏ, ਆਇਆ ਨਹੀਂ। ਇੱਕ ਬੰਦੇ ਨੇ ਰਾਜਪੁਰੇ ਤੋਂ ਕਹਿੰਦਾ ਬਾਈ ਮੈਂ ਕੱਲ੍ਹ ਨੂੰ ਪੈਸੇ ਪਾ ਦੂੰਗਾ, ਦੂਜੇ ਦਿਨ ਕਹਿੰਦਾ ਮੇਰੀ ਲਿਮਟ ਨਹੀਂ, ਤੀਜੇ ਦਿਨ ਕਹਿੰਦਾ ਮੇਰਾ ਭਾਈ ਮੁੱਕ ਗਿਆ। ਚਲ ਅਸੀਂ ਆਖਿਆ ਯਾਰ ਕੋਈ ਹੋ ਗਿਆ ਹੋਣਾ, ਹਨਾ। ਇਹ ਛੇ ਦਿਨ ਗਾਂ ਐਵੇਂ ਰਕਾਈ ਰੱਖੀ। ਜੇ ਕਿਸੇ ਦੇ ਕੋਈ ਚੀਜ਼ ਨਹੀਂ ਫਿੱਟ ਹੁੰਦੀ ਬਾਈ, ਤੁਹਾਡੇ ਨਾਲ ਕੋਈ ਜ਼ੋਰ ਜ਼ਬਰਦਸਤੀ ਨਹੀਂ, ਕੋਈ ਤੁਹਾਨੂੰ ਧੱਕੇ ਨਾਲ ਚੀਜ਼ ਨਹੀਂ ਦੇਣੀ। ਤੁਸੀਂ ਕਹਿ ਦਿਆ ਕਰੋ ਵੀ ਬਾਈ ਸਾਡੇ ਐਤਕੀ ਫਿੱਟ ਨਹੀਂ, ਅਸੀਂ ਅਗਲੀ ਵਾਰ ਆ ਜਾਂ। ਕਈ ਬੰਦੇ ਜਿਵੇਂ ਆਉਂਦੇ ਨੇ, ਆ ਕੇ ਦੇਖਦੇ ਨੇ, ਉਹਨਾਂ ਨੂੰ ਜਾਣਾ ਔਖਾ ਹੋ ਜਾਂਦਾ ਵੀ ਯਾਰ ਆਪਾਂ ਕਿਵੇਂ ਜਾਈਏ, ਹਨਾ। ਜਮਾ ਨਾ ਝਿਜਕਿਆ ਕਰੋ, ਤੁਹਾਡੇ ਵਰਗੇ ਆ ਆਪਾਂ, ਕਿਹੜਾ ਇਹ ਘਰੇ ਬਣਾਉਂਦੇ ਆ, ਲੈ ਕੇ ਆਉਂਦੇ ਆ। ਨਹੀਂ ਫਿੱਟ ਲੱਗਦੀ, ਨਹੀਂ ਫਿੱਟ ਲੱਗਦੀ, ਤੁਸੀਂ ਦੁਬਾਰ ਤੋਂ ਅਗਲੇ ਗੇੜੇ ਦੇਖ ਲਓ, ਕੋਈ ਦਿੱਕਤ ਨਹੀਂ। ਉਦੋਂ ਬਾਅਦ ਨਸਲ ਦਾ ਕੱਟਾ ਆਹ, ਕੋਈ ਬੰਦਾ ਦੇਖੋ ਮੇਰੇ ਨਾਲ ਵੀ ਫਰਾਡ ਹੋ ਜਾਂਦਾ ਆ, ਮੇਰੇ ਨਾਲ ਹੀ ਫਰਾਡ ਕਰ ਗਿਆ ਕੋਈ। ਮੇਰੇ ਤੋਂ ਮੈਂਸ ਲੈ ਗਿਆ ਵੱਡੀ, ਫੁੱਲ ਵੱਡੀ ਦੀ, ਸਵਾ ਦੋ ਲੱਖ ਦੀ ਖਰੀਦੀ ਹੋਈ ਮੇਰੀ ਲਾਈਵ ਆ। ਮੈਂਸ ਮੈਨੂੰ ਵਿੱਚ ਕਟਾ ਗਿਆ, ਲੋਕਲ ਪੰਜਾਬ ਦੀ ਮੈਂਸ ਹੈ ਇਹ, ਛੇ ਮਹੀਨਿਆਂ ਦੀ ਗੱਭਣ ਹੈ, ਮੈਨੂੰ ਵਿੱਚ ਕਟਾ ਗਿਆ। ਤੇ ਮੈਂ ਇਹਦੇ ਥਣ ਤੇ ਲੰਬੇ ਖਾਲੀ ਕਰਕੇ ਆਈ ਫੋਨ ਤੇ ਵਿੱਚ ਕੱਟ ਲਈ, ਅਸੀਂ ਚਾਰ ਪੰਜ ਬੰਦੇ ਖੜੇ ਤੇ ਵਿੱਚ ਕੱਟ ਕੇ ਮੈਨੂੰ ਚੁਰਾਨਵੇਂ ਹਜ਼ਾਰ ਰੁਪਇਆ ਨਾਲ ਦੇਣਾ ਕਰ ਗਿਆ ਵੀ ਤਰੇਹਠ ਹਜ਼ਾਰ ਦੀ ਮੈਂਸ, ਚੁਰੰਜਾ ਹਜ਼ਾਰ ਨਗਦ ਦੇ ਗਿਆ, ਤੀਹ ਹਜ਼ਾਰ ਆਧਾਰ ਕਰ ਗਿਆ, ਚੈੱਕ ਦੇ ਗਿਆ। ਉਹ ਨਾ ਤੀਹ ਆਇਆ ਨਾ ਇਹ ਮੈਂਸ ਵਿਕੀ। ਹੁਣ ਮੈਂ ਉਹਨੂੰ ਕਿਹਾ ਆਪਦੀ ਵੀ ਮੈਂਸ ਵਾਪਸ ਲੈ ਜਾ, ਕਿਉਂਕਿ ਇਹ ਤੇਥਣ ਹੈ, ਇੱਕ ਥਣ 'ਚ ਧਾਰਾਂ ਘੱਟ ਨੇ। ਤੇ ਮੈਂ ਕਿਹਾ ਵੀ ਆਪਦੀ ਜਾ ਲੈ ਕੇ ਜਾ, ਨਹੀਂ ਆਪਦੀ ਨੂੰ ਮੇਰੀ ਛੱਡ ਜਾ, ਆਪਦੀ ਲੈ ਜਾ, ਕਿਉਂ ਮੇਰਾ ਤਾਂ ਨਗ ਵਗੇ ਗਿਆ ਵਿੱਚੋਂ। ਮੈਂ ਤਾਂ ਪੰਜਾਹ ਦੇ ਕੇ ਆਪਦਾ ਚੌਦਾਂ ਲੀਟਰ ਵਾਲੀ ਮੈਂਸ ਦਿੱਤੀ, ਵੀਹ ਕਿਲੋ ਵਾਲੀ ਦੀ ਚੌਦਾਂ ਦੁੱਧ ਤੀ ਉਹਦੇ ਥੱਲੇ, ਐਡੀ ਮੈਂਸ ਤੀ ਕੱਦ ਦੀ ਵੀ ਐਂ ਵੀ ਕਰ ਜਾਂਦੇ ਨੇ। ਤੇ ਆਹ ਮੈਂਸਾਂ ਨੇ ਆਪਣੇ ਲਵੇ ਦੋ। ਆਹ ਮੈਂਸ ਮੇਰੀ ਇੱਕ ਬਾਨਵੇਂ ਦੀ ਖਰੀਦੀ ਹੋਈ ਆ, ਹੁਣ ਖਾਲੀ ਕਰਤੀ ਆ। ਇਸ ਟਾਈਮ ਵੀ ਦੁੱਧ ਗਿਆਰਾਂ ਕਿਲੋ ਵਾਂਗੂ ਹੈਗਾ, ਇਹਦੇ ਥੱਲੇ ਵੀ ਦਸ ਕਿਲੋ ਆ। ਪਹਾੜੇ ਤੇ ਮਿਲਦੀਆਂ ਨੇ, ਜਮਾਂ ਠੰਡੀਆਂ, ਗੱਭਣ ਹੋ ਰਹੀਆਂ ਨੇ, ਚੈੱਕ ਕਰਾਉਣ ਵਾਲੀਆਂ ਨੇ, ਚੰਗੀਆਂ ਮੈਂਸਾਂ ਨੇ। ਆ ਇੱਕ ਸੱਤਰ ਦੀ ਖਰੀਦੀ ਹੋਈ ਆ ਮੇਰੀ, ਦੋਏ ਹਰਿਆਣੇ ਦੀਆਂ। ਤੇ ਆਹ ਮੈਂ ਖਰੀਦੀ ਤੀ ਬਾਲਕ ਅਨੇਲੇ ਤੋਂ, ਆਹ ਖਰੀਦੀ ਤੀ ਪਿਚਪੜੀ ਤੋਂ। ਤੇ ਆਹ ਵੱਡੀ ਮੈਂਸ ਹੈ ਬਾਈ ਕਿਲੋ ਸੱਤ ਸੌ ਗ੍ਰਾਮ ਦੀ, ਪਹਾੜੇ ਪੈ ਗਈ ਮੈਂਸ, ਗਿਆਰਾਂ ਕਿਲੋ ਦੁੱਧ ਆ ਇਸ ਟਾਈਮ। ਇਹ ਵੀ ਆਪਾਂ ਲੱਖ ਤੋਂ ਅੰਦਰ ਦੇ ਦਾਂਗੇ ਥੱਲੇ ਆ ਕੇ, ਕਿਸੇ ਨੇ ਬਾਈ ਕਿਲੋ ਵਾਲੀ ਮੈਂਸ ਰੱਖਣੀ ਹੋਵੇ ਹਨਾ। ਤੇ ਇੱਕ ਆਹ ਇਹ ਕੱਟਿਆਂ ਵਾਲੇ ਭਾਅ ਦੇ ਦਾਂਗੇ, ਤਾਜੀ ਸੂਈ ਮੈਂਸ ਹੈ, ਟੀਕੇ ਤੇ ਚੋਨੇ ਆ, ਸੱਤ ਅੱਠ ਕਿਲੋ ਦੁੱਧ ਹੈ। ਆਹ ਕੁਛ ਆਪਣੇ ਲਵੇ ਖੜਿਆ ਬਾਈ, ਇਹਨੂੰ ਆਪਾਂ ਦੂਜੇ ਲੋਟ ਵੀ ਵੇਚ ਸਕਦੇ ਹਾਂ, ਵੇਚਣ ਦੀ ਕੋਈ ਵੱਡੀ ਗੱਲ ਨਹੀਂ, ਪਰ ਕਿਸੇ ਤੋਂ ਡੰਡੇ ਖਾਣ ਨਾਲੋਂ, ਕਿਸੇ ਤੋਂ ਗਾਲਾਂ ਖਾਣ ਨਾਲੋਂ ਸੱਚਾਈ ਦਾ ਕਰ ਲਓ। ਪਰਮਾਤਮਾ ਜਦੋਂ ਮਾਰਦਾ ਮੱਤ ਮਾਰਦਾ, ਕਦੇ ਵੀ ਤੁਹਾਡੇ ਡੰਡਾ ਸੋਟਾ ਨਹੀਂ ਮਾਰਦਾ। ਇਸ ਕਰਕੇ ਆਪਾਂ ਸੱਚਾਈ ਨਾਲੇ ਚੱਲਦੇ ਹਾਂ। ਉੱਪਰ ਖੜਿਆ ਮਾਲਕ, ਜੇ ਕਿਸੇ ਦੇ ਫਿੱਟ ਹੈ ਤਾਂ ਆ ਜਿਓ, ਨਹੀਂ ਸਾਨੂੰ ਕੋਈ ਵਹਿਮ ਨਹੀਂ, ਕੋਈ ਚੱਕਰ ਨਹੀਂ। ਅਸੀਂ ਚੋਈ ਜਾਂਦੇ ਹਾਂ, ਦੁੱਧ ਸਾਡਾ ਪਈ ਜਾਂਦਾ ਵਧੀਆ, ਪੱਤ ਨੇ ਸਾਡੇ ਵਧੀਆ ਦੁੱਧ ਪਿਆ।